ਸਾਡੇ ਕਾਂਗਰਸ ਪਾਰਟੀ ਦੇ ਕੌਂਸਲਰ ਨੇ ਸ਼ਾਮ ਲਾਲ ਗਾ ਉਹਨਾਂ ਨੇ ਉਹਨਾਂ ਨੂੰ ਹੁਣ ਜੋ ਸਾ ਆਮ ਆਦਮੀ ਪਾਰਟੀ ਦੇ ਮੇਅਰ ਪਦਮਜੀਤ ਮਹਿਤਾ ਉਹਨਾਂ ਨੇ ਆਪ ਦੇ ਨਾਲ ਸਲਾਹਕਾਰ ਨਿਯੁਕਤ ਕੀਤਾ ਜਿਹੜੇ ਕਾਂਗਰਸ ਪਾਰਟੀ ਹੈ ਉਹਦੀ ਆਮ ਆਦਮੀ ਪਾਰਟੀ ਨਾਲ ਇਸ ਟਾਈਮ ਪੰਜਾਬ ਦੇ ਵਿੱਚ ਆਮੋ ਸਾਹਮਣੇ ਤੇ ਸਿੱਧਮ ਸਿੱਧਾ ਇੱਕ ਮੈਚ ਚੱਲਦਾ ਹੈ ਤੇ ਅਸੀਂ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਐ ਉਹਨਾਂ ਦਾ ਸਖਤੀ ਨਾਲ ਕਾਂਗਰਸ ਪਾਰਟੀ ਵਿਰੋਧ ਕਰਦੀ ਹੈ ਕਾਂਗਰਸ ਪਾਰਟੀ ਦਾ ਕਾਉਂਸਲਰ ਆਮ ਆਦਮੀ ਪਾਰਟੀ ਦੀ ਦਿਆ ਦ੍ਰਿਸ਼ਟੀ ਤੇ ਉਹਨਾਂ ਦਾ ਐਡਵਾਈਜ਼ਰ ਬਣੇ ਇਹ ਕਾਂਗਰਸ ਪਾਰਟੀ ਨੂੰ ਕਿਸੇ ਵੀ ਲੈਵਲ ਤੇ ਮਨਜ਼ੂਰੀ ਐਦੋਂ ਪਹਿਲਾਂ ਵੀ ਜਦੋਂ ਮੇਅਰ ਨਗਰ ਨਿਗਮ ਦੀ ਚੋਣ ਹੋਈ ਸੀ ਤਾਂ ਸ਼ਾਮ ਨਾਲ ਜੈਨ ਇੰਨਾ ਕੋਲੇ ਮੈਂ ਨਿੱਜੀ ਤੌਰ ਤੇ ਗਿਆ ਸੀ ਉਦੋਂ ਇਹਨਾਂ ਨੇ ਕਿਹਾ ਕਿ ਮੈਂ ਵੋਟ ਦਾ ਨਹੀਂ ਪਹੁੰਚ ਜਾਊਂਗਾ ਮੈਂ ਬਾਈਕਾਟ ਕਰੂੰਗਾ ਦੂਜੀ ਵਾਰ ਜਦੋਂ ਬੇਪਰੋਸਗੀ ਦਾ ਮਤਾ ਸ਼੍ਰੀ ਅਸ਼ੋਕ ਕੁਮਾਰ ਜੋ ਸੀਨੀਅਰ ਡਿਪਟੀ ਮੇਅਰ ਦੇ ਉਲਟ ਆਇਆ ਸੀ ਉਦੋਂ ਆਮ ਆਦਮੀ ਪਾਰਟੀ ਦਾ ਕੋਈ ਉਮੀਦਵਾਰ ਨਹੀਂ ਸੀ ਤੇ ਆਪਦੀ ਪਾਰਟੀ ਦੇ ਉਮੀਦਵਾਰ ਦੇ ਉਲਟ ਇਹਨਾਂ ਨੇ ਬੇਪਰੋਸਗੀ ਦੇ ਮਤੇ ਦੇ ਵੋਟ ਪਾਈ ਉਹਨਾਂ ਦੋਨਾਂ ਵਾਰ ਇਹਨਾਂ ਨੂੰ ਸ਼ੋ ਕਾਸ ਨੋਟਿਸ ਜੋ ਸਾਡੇ ਲੀਡਰਸ਼ਿਪ ਹੈ ਉਹਨਾਂ ਦੀ ਲਿਖਤੀ ਸ਼ਿਕਾਇਤਾਂ ਕਾਉਂਸਲਰਾਂ ਦੀ ਲਿਖਤੀ ਸ਼ਿਕਾਇਤਾਂ ਤੇ ਇਹਨਾਂ ਨੂੰ ਸ਼ੋ ਕਾਸ ਨੋਟਿਸ ਜਾਰੀ ਹੋਏ ਸੀ ਉਹ ਹਜੇ ਵਿਚਾਰधीन ਸੀ ਪਰ ਹੁਣ ਤੀਸਰੀ ਵਾਰ ਸ਼ਾਮ ਲਾਲ ਜੋ ਸਾਡੀ ਪਾਰਟੀ ਦੇ ਕਾਉਂਸਲਰ ਨੇ ਸਾਡੇ ਚੌਥ ਨਿਸ਼ਾਨ ਤੇ ਜਿੱਤੇ ਆਮ ਆਦਮੀ ਪਾਰਟੀ ਦੀ ਖਰਾਤ ਲੈ ਕੇ ਦਿਆ ਦ੍ਰਿਸ਼ਟੀ ਲੈ ਕੇ ਉਹਨਾਂ ਤੋਂ ਇਹ ਜਿਹਾ ਬੇਤੁਕਾ ਉਹਨਾਂ ਦਾ ਡਵਾਈਜ਼ਰ ਬਣ ਕੇ ਇਹ ਕਾਂਗਰਸ ਪਾਰਟੀ ਨੂੰ ਮਨਜ਼ੂਰ ਨਹੀਂ ਇਸ ਕਰਕੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਹੈ ਤਿੰਨ ਦਿਨਾਂ ਦੇ ਅੰਦਰ ਅੰਦਰ ਜਵਾਬ ਮੰਗਿਆ ਹੈ ਅਗਰ ਉਹ ਤਸੱਲੀ ਬਖਸ਼ ਜਵਾਬ ਨਹੀਂ ਦਿੰਦੇ ਤਾਂ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਅਸੀਂ ਰეკਮੈਂਡ ਕਰਾਂਗੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਔਰ ਉਹਦਾ ਵਾਸਤੇ ਇੱਕ ਰਸਤਾ ਅਲੱਗ ਤੈਅ ਕਰਨਾ ਇਹ ਯਕੀਨੀ ਹੈ ਜਾਂ ਤਾਂ ਉੱਥੋਂ ਅਸਤੀਫਾ ਦੇ ਕੇ ਪਾਰਟੀ ਦੀ ਨੀਤੀਆਂ ਨੂੰ ਮੰਨਣਗੇ ਜਾਂ ਪਾਰਟੀ ਨੂੰ ਛੱਡ ਕੇ ਜਾਣਗੇ ਜਾ ਪਾਰਟੀ ਉਹਨਾਂ ਨੂੰ ਲਾਂਬੇ ਕਰ ਦਊਗੀ ਇਹ ਤਿੰਨਾਂ ਚੀਜ਼ਾਂ 'ਚ ਇੱਕ ਚੀਜ਼ ਹੋਣੀ ਪੁੱਜਦੀ ਨਹੀਂ। ਪ੍ਰਧਾਨ ਜੀ ਦੂਜੀ ਵਾਰ ਨੋਟਿਸ ਜਾਰੀ ਕੀਤਾ ਗਿਆ ਹੈ ਨਾ। ਪਹਿਲਾਂ ਵਾਲੇ ਨੋਟਿਸਾਂ ਦਾ ਇਹਨਾਂ ਨੇ ਜਵਾਬ ਜਦੋਂ ਦਿੱਤਾ ਉਦੋਂ ਇਹੀ ਗੱਲ ਕਹੀ ਕਿ ਮੈਂ ਕਾਂਗਰਸੀ ਆਂ ਪਰ ਕਾਂਗਰਸ ਵਾਲਾ ਕਾਂਗਰਸ ਦਾ ਸਾਥੀ ਹੋਣ ਵਾਲੇ ਇਹਨਾਂ ਦੇ ਕੋਈ ਲੱਛਣ ਨਹੀਂ। ਇੱਕ ਬਲਾਕ ਪ੍ਰਧਾਨ ਦੇ ਰੂਪ ਵਿੱਚ ਆਏਲੇ ਚੋਣਾਂ ਦੇ ਪਹਿਲਾਂ ਤੋਂ ਸਾਡੇ ਬਲਾਕ 1 ਉਹਦੇ ਪ੍ਰਧਾਨ ਬਲਾਕ ਦੇ ਪ੍ਰਧਾਨ ਸਰ ਬਲਰਾਜ ਸਿੰਘ ਪੱਕਾ ਨੇ ਉਹਨਾਂ ਨੇ ਅਸਤੀਫਾ ਦਿੱਤਾ ਸੀ ਅਸਤੀਫਾ ਨਿੱਜੀ ਕਾਰਨਾ ਕਰਕੇ ਉਹਨਾਂ ਨੇ ਦਿੱਤਾ ਸੀ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਨਵਾਂ ਬਲਾਕ ਪ੍ਰਧਾਨ ਮਾਦੋ ਸ਼ਰਮਾ ਜੀ ਨੂੰ ਲਗਵਾਉਣ ਤੋਂ ਪਹਿਲਾਂ ਬਲਰਾਜ ਸਿੰਘ ਪੱਕਾ ਜੀ ਨਾਲ ਤਿੰਨ ਚਾਰ ਵਾਰ ਨਿੱਜੀ ਤੌਰ ਤੇ ਗੱਲ ਕੀਤੀ ਕਿ ਤੁਸੀਂ ਦੁਬਾਰਾ ਕੰਟੀਨਿਊ ਕਰ ਲਓ ਉਹਨਾਂ ਨੇ ਅਸਮਰਥਤਾ ਜਤਾਈ ਕਿਉਂਕਿ ਉਹਨਾਂ ਦੀ ਕੋਈ ਘਰੇਲੂ ਲਿਮਿਟੇਸ਼ਨ ਸੀਗੀਆਂ ਬੱਚਿਆਂ ਦੀ ਪੜ੍ਹਾਈ ਜਾਂ ਕੋਈ ਹੋਰ ਲਿਮਿਟੇਸ਼ਨ ਸੀ ਇਸ ਕਰਕੇ ਫਿਰ ਪਾਰਟੀ ਦਾ ਕੰਮ ਵੀ ਚਲਾਉਣਾ ਸੀ ਉਹਨਾਂ ਦਾ ਅਸਤੀਫਾ ਪੰਜਾਬ ਪ੍ਰਦੇਸ਼ ਨੇ ਮਨਜ਼ੂਰ ਕਰਕੇ ਮਾਧੋ ਸ਼ਰਮਾ ਜੀ ਨੂੰ ਨਵਾਂ ਪ੍ਰਧਾਨ ਨਿਯੁਕਤ ਕੀਤਾ ਕਾਂਗਰਸ ਪਾਰਟੀ ਦਾ ਬਲੌਕ ਵਾਪਸ